ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali, ਤੁਸੀਂ ਵੇਖ ਰਹੇ ਹੋ Punjab Power Play. ਜਿੱਥੇ ਕਾਨੂੰਨ ਦਾ ਡਰ ਖਤਮ ਹੋ ਜਾਵੇ, ਉੱਥੇ ਗੋਲੀਆਂ ਬੋਲਣ ਲੱਗ ਪੈਂਦੀਆਂ ਨੇ। ਅੱਜ ਪੰਜਾਬ ਦੇ ਗਲੀਆਂ ਚੌਕਾਂ 'ਚ ਇਹੀ ਸੱਚ ਨੰਗਾ ਹੋ ਕੇ ਸਾਹਮਣੇ ਆ ਚੁੱਕਾ ਹੈ। ਅਮਨ ਕਾਨੂੰਨ ਦੇ ਦਾਅਵੇ ਹੇਠ ਖੌਲ ਦੀ ਸੁਰੱਖਿਆ। ਅੰਮ੍ਰਿਤਸਰ ਤੋਂ ਮੋਗਾ ਤੱਕ ਦੋ ਵੱਖ-ਵੱਖ ਵਾਰਦਾਤਾਂ ਨੇ ਮਾਨ ਅਤੇ ਪੰਜਾਬ ਦੇ ਪੁਲਿਸ ਦੀ ਕਾਰਗੁਜ਼ਾਰੀ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਖੇਤਰ ਦੇ ਵਿੱਚ ਸ਼ਰਾਬ ਦੇ ਇੱਕ ਠੇਕੇ ਤੇ ਅੰਨ੍ਹੇਵਾਹ ਫਾਇਰਿੰਗ ਹੋਈ, ਗੋਲੀਆਂ ਚੱਲੀਆਂ, ਇੱਕ ਕਰਮਚਾਰੀ ਗੰਭੀਰ ਜ਼ਖਮੀ ਹੋ ਗਿਆ। ਖਬਰ ਇਹ ਹੈ, ਦੋਸ਼ ਲੱਗਿਆ ਕਿ ਨੇੜਲੇ ਬੀਅਰ ਬਾਰ ਦਾ ਮਾਲਕ ਆਪਣੇ ਮੈਨੇਜਰ ਦੇ ਨਾਲ ਆਇਆ ਅਤੇ ਇਸ਼ਾਰੇ ਤੋਂ ਬਾਅਦ ਗੋਲੀਆਂ ਚੱਲੀਆਂ। ਹਾਲਾਂਕਿ ਇਹ ਅਫਵਾਹ ਹੈ ਜਾਂ ਸੱਚ, ਇਹ ਨਹੀਂ ਪਤਾ। ਇਹ ਕੋਈ ਪਹਿਲੀ ਘਟਨਾ ਨਹੀਂ ਸੀ, ਇਸੇ ਠੇਕੇ ਤੇ ਪਹਿਲਾਂ ਵੀ ਹਮਲਾ ਹੋ ਚੁੱਕਾ ਹੈ। ਸਵਾਲ ਇਹ ਹੈ ਕਿ ਜਦੋਂ ਇੱਕੋ ਥਾਂ ਤੇ ਦੋ ਵਾਰ ਫਾਇਰਿੰਗ ਹੁੰਦੀ ਹੈ ਤਾਂ ਪੁਲਿਸ ਦੀ ਰੋਕਥਾਮ ਕਿੱਥੇ ਹੈ? ਸੀਸੀਟੀਵੀ ਦੇ ਨਾਂ ਤੇ ਤਸੱਲੀਆਂ ਮਿਲਦੀਆਂ ਨੇ, ਪਰ ਜ਼ਮੀਨੀ ਸੁਰੱਖਿਆ ਗਾਇਬ ਵਿਖਦੀ ਹੈ। ਉਧਰ ਮੋਗਾ ਦੇ ਵਿੱਚ ਸਿਆਸੀ ਰੰਜਿਸ਼ ਦੀ ਅੱਗ ਨੇ ਇੱਕ ਜਾਨ ਲੈ ਲਈ। ਖਬਰ ਹੈ ਕਿ ਕਾਂਗਰਸੀ ਨੇਤਾ ਡਿਊਟੀ ਜਾਂਦੇ ਸਮੇਂ ਘੇਰ ਕੇ ਲਗਭਗ ਸੋਲਾਂ ਗੋਲੀਆਂ ਉਸ ਨੂੰ ਮਾਰ ਦਿੱਤੀਆਂ ਗਈਆਂ। ਹਮਲਾਵਰ ਪਹਿਲਾਂ ਤੋਂ ਤਾਕ ਵਿੱਚ ਸਨ। ਕਾਰ ਰੋਕੀ ਗਈ, ਸ਼ੀਸ਼ੇ ਤੋੜੇ ਗਏ ਅਤੇ ਕੁਝ ਹੀ ਦੇਰ ਤੋਂ ਬਾਅਦ ਗੋਲੀਆਂ ਦੀ ਮਾਰ ਦੇ ਨਾਲ ਡਰਾਈਵਿੰਗ ਸੀਟ ਤੇ ਨੌਜਵਾਨ ਮਰ ਗਿਆ। ਚੋਣੀ ਰੰਜਿਸ਼ ਦੀ ਗੱਲ ਸਾਹਮਣੇ ਆ ਚੁੱਕੀ ਹੈ। ਇੱਕ ਸਰਪੰਚ ਸਮੇਤ ਕਈਆਂ ਦੇ ਪਰਚੇ ਦਰਜ ਹੋ ਚੁੱਕੇ ਨੇ। ਬਹਰਹਾਲ ਇਹ ਦੋਵੇਂ ਮਾਮਲੇ ਵੱਖਰੇ ਨੇ, ਪਰ ਦਰਦ ਇੱਕੋ ਹੀ ਹੈ। ਪੰਜਾਬ 'ਚ ਕਾਨੂੰਨ ਵਿਵਸਥਾ ਦੀ ਕਮਜ਼ੋਰੀ, ਮਾਨ ਸਰਕਾਰ ਦੇ ਵੱਡੇ ਦਾਅਵੇ ਰੂਲ ਆਫ ਲਾ ਅੱਜ ਖਾਲੀ ਨਾਰੇ ਲੱਗਦੇ ਨੇ। Punjab police ਦੀ ਮੌਜੂਦਗੀ ਘਟਨਾ ਤੋਂ ਬਾਅਦ ਦਿਖਦੀ ਹੈ, ਪਹਿਲਾਂ ਨਹੀਂ। ਲੋਕ ਪੁੱਛ ਰਹੇ ਨੇ ਕਿ ਸੁਰੱਖਿਆ ਸਿਰਫ ਪ੍ਰੈਸ ਨੋਟਾਂ ਤੀਕ ਹੀ ਸੀਮਿਤ ਹੈ? ਦਰਅਸਲ ਸਰਕਾਰ ਨੂੰ ਜਵਾਬਦੇਹੀ ਲੈਣੀ ਪਵੇਗੀ, ਨਹੀਂ ਤਾਂ ਗੋਲੀਆਂ ਦੀ ਗੂੰਜ ਹੋਰ ਤੇਜ਼ ਹੋ ਸਕਦੀ ਹੈ। ਮਾਹੌਲ ਤਾਂ ਕੁਝ ਇਸ ਵੱਲ ਹੀ ਇਸ਼ਾਰਾ ਕਰ ਰਿਹਾ ਹੈ। ਤੁਹਾਡਾ ਇਸ ਖਬਰ ਦੇ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।
ਕੀ ਨਾਂ ਸੀ ਤੇਰੇ ਭਰਾ ਦਾ, ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹ ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਛੇ ਪਚਵੰਜਾ ਤੇ ਕੰਮ ਹੋਇਆ, ਛੇ ਪਚਵੰਜਾ ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਕਿੰਨੀਆਂ ਕੁ ਗੋਲੀਆਂ ਮਾਰੀਆਂ?
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰਾਂਝੇ ਸੀ ਪ- ਪਿੰਡ 'ਚ ਹੀ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਉਹਨੇ ਕਰਾਇਆ ਸਾਰਾ ਕੁਝ ਬਈ, ਸਿੱਧੀ ਗੱਲ ਆ ਸਾਡੀ।
ਇਹ ਕਤਲ ਹੋਇਆ ਨੌਜਵਾਨ ਦਾ, ਅੱਜ ਲਾਸ਼ ਧਰਨਾ ਇੱਥੇ ਲਾਉਣਾ ਪਿਆ ਧਰਨਾ, ਕੀ ਕਾਰਨ ਕੀ ਬਣਿਆ ਧਰਨਾ ਲਾਉਣ ਦਾ?
ਕ- ਕਾਰਨ ਬਈ ਪਿੰਡੋਂ ਹੀ ਰੰਜਿਸ਼ ਪੁਰਾਣੀ ਆ, ਵੋਟਾਂ ਦਾ ਕਰਕੇ ਉਹਨਾਂ ਨੇ ਗੋਲੀਆਂ ਮਰਾਈਆਂ। ਇੰਦਰਪਾਲਾ ਵਾ ਇੱਕ ਤੇ ਅੱਧੇ ਬੰਦੇ ਬਾਹਰ ਆ ਤੇ ਅਲੂ ਪਾਣਾ ਤੇ ਅਲੂ ਪਾਨ ਦੇ ਮੁੰਡੇ ਆ ਦੋ।
ਕਿਹੜੀ ਪਾਰਟੀ ਨਾਲ ਸੰਬੰਧਿਤ ਰੱਖਦੇ ਜੀ?
ਪਾਰਟੀ ਪਾਰਟੀ ਕੋਈ ਨਹੀਂ, ਬਾਹਰ ਆ, ਬਸ ਪੁਰਾਣੀ ਰੰਜਿਸ਼ ਵੋਟਾਂ ਨਾਲ ਸੀਗੇ ਉਹ। ਉਹਨਾਂ ਉਹਨਾਂ ਦਾ ਕੋਈ ਸਟੈਂਡ ਨਹੀਂ, ਸਾਰਿਆਂ ਪਾਸੇ ਹੋ ਜਾਂਦੇ ਆ। ਪਹਿਲਾਂ ਕਾਕੇ
ਹੁਣ ਧਰਨਾ ਲਾਉਣਾ ਪਿਆ, ਕਾਹਤੋਂ ਧਰਨਾ ਲਾਉਣਾ ਪਿਆ? ਗੇਟ ਮੂਹਰੇ ਗੇਟ ਬੰਦ ਕੀਤਾ।
ਇਹ ਪਰਚਾ ਨਹੀਂ ਕੱਟਦੇ ਪਏ ਜੀ, ਹੁਣ ਬਾਹਰ ਲਾ ਕੇ ਬੈਠੇ ਆ।
ਬਸ ਇਹੀ ਹੈ ਜੀ, ਆਪਣਾ ਤਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ ਬਸ।
ਬੰਦ ਆ ਥਾਣੇ ਦਾ ਗੇਟ।
ਹਾਂਜੀ, ਹੁਣ ਗੇਟ ਨਹੀਂ ਖੋਲ੍ਹਦੇ ਇਹ।
ਜੇ ਆਪਾਂ ਬੱਚੇ ਨਹੀਂ ਪਾਲ ਸਕਦੇ ਹੈਗੇ ਤੇ ਹੋਰ ਦੱਸੋ ਆਪਾਂ ਕੀ ਕਰ ਸਕਦੇ ਹਾਂ? ਦਿਹਾੜੀ ਵਾਲਾ ਬੰਦਾ ਕਿੱਥੇ ਸੇਫ ਆ ਸਰ?
ਆਏ ਦਿਨ ਘਟਨਾ ਵਾਪਰਦੀਆਂ ਇਸ ਤਰ੍ਹਾਂ ਦੀਆਂ, ਆਏ ਦਿਨ ਘਟਨਾ ਵਾਪਰ ਜਾਂਦੀਆਂ, ਕਾਨੂੰਨ ਵਿਵਸਥਾ ਬੁਰੀ ਤਰ੍ਹਾਂ।
ਬਿਲਕੁਲ ਸਰ, ਕਾਨੂੰਨ ਵਿਵਸਥਾ ਵੀ ਹੋਣੀ ਚਾਹੀਦੀ ਹੈ। ਪਿੰਡ ਵਾਸਤੇ ਸਾਰੇ ਕੈਮਰੇ ਵੀ ਚੈੱਕ ਕਰਵਾਉਣੇ ਆ ਅਸੀਂ, ਜੋ ਵੀ ਹੈਗਾ ਗਾ, ਮਤਲਬ ਕਿ ਆਪਾਂ ਪੂਰੀ ਪੈਰਵਾਈ ਕਰਕੇ ਆਪਾਂ ਉਸ ਮ- ਮਤਲਬ ਮੁਲਜ਼ਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ ਗੋਲੀਆਂ ਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਦਾ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ। ਡਿਊਟੀ ਤੇ ਜਾ ਰਹੇ ਸੀਗੇ, ਜਦੋਂ ਆਪਾਂ ਡਿਊਟੀ ਤੇ ਸਵੇਰੇ ਹੀ ਜਾ ਰਹੇ ਆ ਤਾਂ ਮੂਹਰੋਂ ਗੱਡੀ ਪਹਿਲਾਂ ਵੱਜੀ ਆ।
ਲੱਗਦਾ ਨਹੀਂ ਕਿ ਅੱਜ ਆਮ ਬੰਦਾ ਸੇਫ ਨਹੀਂ ਘਰਾਂ ਦੇ ਵਿੱਚ?
ਬਿਲਕੁਲ ਸਰ, ਕੋਈ ਸੇਫ ਨਹੀਂ ਹੈਗਾ, ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਾਂ। ਜੇ ਆਪਾਂ ਰੁਜ਼ਗਾਰ ਖਾਤਰ ਆਪਾਂ ਸੇਫ ਨਹੀਂ ਹੈਗੇ ਤੇ ਕਰਕੇ ਕੀ ਖਾਣਾ ਵਾ ਬੱਚਿਆਂ ਨੇ?